ਸਾਡਾ ਯੂਥ ਜਿਹੜਾ ਉਹ ਆਪਣੇ ਹੱਕਾਂ ਦੇ ਲਈ ਅਵੇਅਰ ਹੈਗਾ, ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਹੈ ਕਿ ਹਾਂ, ਸਾਨੂੰ ਸਾਡੇ ਹੱਕ ਲੜ ਕੇ ਮਿਲਣਗੇ। ਲਾਹਨਤ ਪਾਉਣਾ ਚਾਹੁੰਦਾ ਕਿ ਹਰਮਨ ਸਿੱਧੂ ਦਾ ਤੁਸੀਂ ਕੀ ਵਿਰੋਧ ਕਰਦੇ ਹੋ? ਕੀ ਉਸਨੇ ਸੋਸ਼ਲ ਮੀਡੀਆ ਦੇ ਉੱਪਰ ਛੋਟੇ ਕੱਪੜੇ ਪਾ ਕੇ ਕੋਈ ਲੱਕ ਹਿਲਾਤਾ? ਹਰਮਨ ਦਾ ਵਿਰੋਧ ਕਰਨ ਵਾਲੇ ਕਦੇ ਉਹਨਾਂ ਲੋਕਾਂ ਦਾ ਵਿਰੋਧ ਨਹੀਂ ਕਰਨਗੇ ਜਿਹੜੇ ਸੋਸ਼ਲ ਮੀਡੀਆ ਨੂੰ ਗੰਦ ਦਾ ਬਾਜ਼ਾਰ ਬਣਾਈ ਬੈਠੇ ਨੇ। ਤੁਸੀਂ ਉਸ ਭੈਣ ਦਾ ਸਿਰਫ ਇਸ ਕਰਕੇ ਵਿਰੋਧ ਕਰ ਰਹੇ ਹੋ ਕਿ ਉਹ ਐਮਐਲਏ ਐਮਪੀ ਬਣਨਾ ਚਾਹੁੰਦੀ ਆ, ਤਾਂ ਮਾਫ ਕਰਨਾ, ਜਿਹੜੇ ਲੀਡਰਾਂ ਨੇ ਸਾਨੂੰ ਕੁੱਟਿਆ, ਜਿਨ੍ਹਾਂ ਨੇ ਲੁੱਟਿਆ, ਜਿਨ੍ਹਾਂ ਨੇ ਸਾਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ, ਜਿਨ੍ਹਾਂ ਨੇ ਸਾਡੇ ਮੁਕਾਬਲੇ ਬਣਾਏ, ਤਾਂ ਤੁਹਾਨੂੰ ਉਹਨਾਂ ਲੋਕਾਂ ਨੂੰ, ਉਹਨਾਂ ਲੀਡਰਾਂ ਨੂੰ ਸਵਾਲ ਕਰਨ ਦਾ ਕੋਈ ਹੱਕ ਨਹੀਂ।
ਕੋਈ ਵਕਤ ਸੀਗਾ ਮਾਈ ਭਾਗੋ ਦੀ ਵਾਰਸ ਦੱਸਿਆ ਜਾ ਰਿਹਾ ਸੀਗਾ ਹਰਮਨ ਨੂੰ, ਪਰ ਹੁਣ ਕੋਈ ਵਕਤ ਆਇਆ ਕਿ ਉਸ ਨੂੰ ਸਭ ਤੋਂ ਜ਼ਿਆਦਾ ਜਲੂਸ ਉਹਦਾ ਸੋਸ਼ਲ ਮੀਡੀਆ ਤੋਂ ਵੱਧ ਕੱਢਿਆ ਜਾ ਰਿਹਾ। ਬਾਂਹ ਛੱਡ ਮੇਰੀ ਨਹੀਂ ਆਪਣਾ ਹਿਸਾਬ ਲਾ ਲਈਂ। ਸੋਸ਼ਲ ਮੀਡੀਆ ਦੇ ਉੱਤੇ ਇਹ ਕੁੜੀ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ। ਕਈ ਲੋਕ ਇਸ ਕੁੜੀ ਦੀ ਪ੍ਰਸ਼ੰਸਾ ਕਰ ਰਹੇ ਨੇ ਤਾਂ ਕਈ ਲੋਕ ਇਸ ਤਰ੍ਹਾਂ ਦੇ ਨੇ ਜੋ ਕਿ ਬਿਆਨਬਾਜ਼ੀ ਲਗਾਤਾਰ ਕਰ ਰਹੇ ਨੇ। ਇਸ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸੰਸਾਰ ਬਾਈ ਹੁਣੀ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕੀ ਕਹਿਣਾ ਚਾਹੋਗੇ ਹਰਮਨ ਸਿੱਧੂ ਕੁੜੀ ਬਾਰੇ? ਉਸ ਦਾ ਲਗਾਤਾਰ Troll ਕੀਤਾ ਜਾ ਰਿਹਾ ਆ, ਜਲੂਸ ਕੱਢਿਆ ਜਾ ਰਿਹਾ ਤੇ ਕਈ ਲੋਕ ਪ੍ਰਸ਼ੰਸਾ ਵੀ ਕਰ ਰਹੇ ਨੇ।
ਦੇਖੋ ਬਾਈ, ਪਹਿਲਾਂ ਹਰਮਨ ਸਿੱਧੂ ਦੀ ਮੈਂ ਵੀਡੀਓ ਦੇਖ ਕੇ ਮੈਨੂੰ ਨਿੱਜੀ ਤੌਰ ਤੇ ਬੜੀ ਖੁਸ਼ੀ ਹੋਈ, ਕਿਉਂਕਿ ਖੁਸ਼ੀ ਇਸ ਗੱਲ ਦੀ ਕਿ ਸਾਡਾ ਹੀ ਯੰਗ ਜਨਰੇਸ਼ਨ ਜਿਹੜੀ, ਸਾਡਾ ਯੂਥ ਜਿਹੜਾ ਉਹ ਆਪਣੇ ਹੱਕਾਂ ਦੇ ਲਈ ਅਵੇਅਰ ਹੈਗਾ, ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਹੈ ਕਿ ਹਾਂ, ਸਾਨੂੰ ਸਾਡੇ ਹੱਕ ਲੜ ਕੇ ਮਿਲਣਗੇ।
ਜੀ ਜੀ ਬਿਲਕੁਲ।
ਅਸੀਂ ਜਿਹੜਾ ਕਿਸੇ ਦੀਆਂ ਮਿੰਨਤਾਂ ਕਰਕੇ, ਕਿਸੇ ਨੂੰ ਚਿੱਠੀਆਂ ਲਿਖ ਕੇ ਆਪਣੇ ਹੱਕ ਨਹੀਂ ਲੈ ਕੇ ਜਾ ਸਕਦੇ।
ਜੀ
ਸਾਡੇ ਯੰਗ ਜਨਰੇਸ਼ਨ ਨੂੰ, ਸਾਡੇ ਜੈਨਜ਼ੀਆਂ ਨੂੰ ਇਹ ਗੱਲ ਦਾ ਕਿਤੇ ਨਾ ਕਿਤੇ ਇਲਮ ਹੈਗਾ। ਪੰਜਾਬ ਯੂਨੀਵਰਸਿਟੀ ਆਪਾਂ ਸ਼ੁਰੂ ਤੋਂ ਕਹਿੰਦੇ ਆ ਕਿ ਸਾਡੀ ਇੱਕ ਵਿਰਾਸਤ ਆ, ਸਾਡਾ ਵੱਡਾ ਇਤਿਹਾਸ ਆ।
ਜੀ
ਸਾਡੇ ਬਜ਼ੁਰਗਾਂ ਨੇ ਆਪਣੀ ਜੇਬ ਦਾ ਪੈਸਾ ਲਾ ਕੇ, ਆਪਣੀ ਮਿਹਨਤ ਦਾ ਪੈਸਾ ਲਾ ਕੇ ਇਸ ਪੰਜਾਬ ਯੂਨੀਵਰਸਿਟੀ ਦੇ ਇੱਕ ਸਾਮਰਾਜ ਨੂੰ ਖੜਾ ਕੀਤਾ ਸੀਗਾ। ਹੁਣ ਜਦੋਂ ਬਗਾਨੇ ਆ ਕੇ ਸਾਡੀ ਇਸ ਯੂਨੀਵਰਸਿਟੀ ਦੇ ਉੱਪਰ ਆਪਣਾ ਹੱਕ ਜਿਹੜਾ ਦਿਖਾ ਰਹੇ ਨੇ, ਉਸ ਨੂੰ ਰੋਕਣ ਦੇ ਲਈ ਸਾਡੇ ਵਿਦਿਆਰਥੀ ਜਿਹੜੇ ਨੇ, ਸਾਡੇ ਛੋਟੇ ਭੈਣ ਭਰਾ ਜਿਹੜੇ ਨੇ, ਉਹ ਸੰਘਰਸ਼ ਕਰ ਰਹੇ ਨੇ। ਗੱਲ ਕੱਲੀ ਹਰਮਨ ਸਿੱਧੂ ਦੀ ਨਹੀਂ ਆ।
ਜੀ।
ਹਰਮਨ ਸਿੱਧੂ ਦੀ ਵੀਡੀਓ ਵਾਇਰਲ ਹੋਈ, ਮੁੰਡਾ ਰਮਨ ਲੰਗਰ ਦੀ ਟਰਾਲੀ ਅੰਦਰ ਲੈ ਕੇ ਜਾਣ ਦੇ ਲਈ ਵਰਦੀਧਾਰੀ ਇੱਕ ਮੁਲਾਜ਼ਮ ਦੇ ਨਾਲ ਉਲਝਦਾ ਹੋਇਆ ਨਜ਼ਰ ਆਇਆ।
ਉਹਦੀ
ਸੱਥ ਵਾਲਾ ਨੌਜਵਾਨ vice president of Punjab University Ashmeet, ਉਹ ਨੌਜਵਾਨ ਕਾਫੀ ਮੌਕਿਆਂ ਤੇ ਖੜਦਾ ਹੋਇਆ ਨਜ਼ਰ ਆਇਆ।
ਜੀ
ਸਾਡੀ ਨੌਜਵਾਨੀ ਪੁਲਿਸ ਦੇ ਲਾਏ ਬੈਰੀਗੇਡ ਤੋੜਦੀ ਹੋਈ 10 ਤਰੀਕ ਨੂੰ ਨਜ਼ਰ ਆਈ। ਇਸ ਦਾ ਮਤਲਬ ਆ ਕਿ ਕੱਲੇ ਇੱਕਾ ਦੁੱਕਾ ਵੀਡੀਓਜ਼ ਨਹੀਂ, ਸਾਡਾ ਹਰ ਯੂਥ, ਯੂਨੀਵਰਸਿਟੀ ਦਾ ਹਰ ਸਟੂਡੈਂਟ, ਪੰਜਾਬ ਦਾ ਹਰ ਨੌਜਵਾਨ ਆਪਣੇ ਹੱਕਾਂ ਦੇ ਲਈ ਜਿਹੜਾ ਕਿਤੇ ਨਾ ਕਿਤੇ ਜਾਗਰੂਕ ਹੈਗਾ। ਹਰਮਨ ਉਹਨਾਂ ਦੀਆਂ, ਰਮਨ ਉਹਨਾਂ ਦੀਆਂ, ਅਸ਼ਮੀਤ ਉਹਨਾਂ ਦੀਆਂ, ਇਹ ਉਹ ਚਿਹਰੇ ਨੇ ਜਿਨ੍ਹਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ।
ਹੂੰ
15-16 ਹਜ਼ਾਰ ਸਟੂਡੈਂਟ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪੜ੍ਹਦਾ।
ਜੀ
ਉਹਨਾਂ 15-16 ਹਜ਼ਾਰ ਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਰਮਨ ਹੋਣਗੇ, ਕਿੰਨੇ ਕੁ ਹਰਮਨ ਹੋਣਗੀਆਂ ਕੁੜੀਆਂ, ਕਿੰਨੇ ਕੁ ਅਸ਼ਮੀਤ ਹੋਰ ਹੋਣਗੇ ਜਿਹੜੇ ਕੈਮਰੇ ਤੋਂ ਪਿੱਛੇ ਨੇ, ਜਿਨ੍ਹਾਂ ਦੀਆਂ ਮੌਕੇ ਤੇ ਵੀਡੀਓਜ਼ ਵਾਇਰਲ ਨਹੀਂ ਹੋਏ, ਪਰ ਉਹਨਾਂ ਨੇ ਗੱਲ ਆਪਣੇ ਹੱਕ ਦੀ ਕੀਤੀ ਆ।
ਬਿਲਕੁਲ ਜੀ।
ਤੁਸੀਂ ਹੁਣ Troll ਕਰਨ ਵਾਲਿਆਂ ਦੀ ਗੱਲ ਕੀਤੀ, ਮੈਂ ਉਹਨਾਂ ਨੂੰ ਲਾਹਣਤ ਪਾਉਣਾ ਚਾਹੁੰਦਾ, ਮੈਂ ਇੱਥੇ ਪੁੱਛਣਾ ਨਹੀਂ ਕਹੂੰਗਾ, ਮੈਂ ਲਾਹਣਤ ਪਾਉਣਾ ਚਾਹੁੰਦਾ ਕਿ ਹਰਮਨ ਸਿੱਧੂ ਦਾ ਤੁਸੀਂ ਕੀ ਵਿਰੋਧ ਕਰਦੇ ਹੋ? ਕੀ ਉਸਨੇ ਸੋਸ਼ਲ ਮੀਡੀਆ ਦੇ ਉੱਪਰ ਛੋਟੇ ਕੱਪੜੇ ਪਾ ਕੇ ਕੋਈ ਲੱਕ ਹਿਲਾਤਾ?
ਹੂੰ
ਉਸ ਦਾ ਵਿਰੋਧ ਕਰਦੇ ਹੋ ਕਿ ਉਸ ਨੇ ਸੋਸ਼ਲ ਮੀਡੀਆ ਦੇ ਉੱਪਰ ਕੋਈ ਗਲਤ ਵੀਡੀਓ ਪਾਤੀ, ਸੋਸ਼ਲ ਮੀਡੀਆ ਦੇ ਉੱਪਰ ਲਾਈਵ ਹੋ ਕੇ ਕਿਸੇ ਨੂੰ ਗਲਤ ਗਾਲਾਂ ਕੱਢੀਆਂ, ਗਲਤ ਸ਼ਬਦਾਵਲੀ ਵਰਤੀ?
ਹੂੰ
ਉਹਨਾਂ ਨੂੰ ਤਾਂ ਇਹ ਲੋਕਾਂ ਦੀ ਜ਼ਬਾਨ ਨੂੰ ਘੁੰਗਰੂ ਪੈ ਜਾਂਦੇ ਨੇ ਜਿਹੜੇ ਲੋਕ ਇਸ ਤਰ੍ਹਾਂ ਦੇ ਵੀਡੀਓਜ਼ ਪਾਉਂਦੇ ਨੇ। ਹਰਮਨ ਦਾ ਵਿਰੋਧ ਕਰਨ ਵਾਲੇ ਕਦੇ ਉਹਨਾਂ ਲੋਕਾਂ ਦਾ ਵਿਰੋਧ ਨਹੀਂ ਕਰਨਗੇ ਜਿਹੜੇ ਸੋਸ਼ਲ ਮੀਡੀਆ ਨੂੰ ਗੰਦ ਦਾ ਬਾਜ਼ਾਰ ਬਣਾਈ ਬੈਠੇ ਨੇ। ਮਾਫ ਕਰਨਾ ਇਹ ਸ਼ਬਦ ਜਿਹੜੇ ਨੇ ਵਰਤਣੇ ਪੈ ਰਹੇ ਨੇ।
ਬਿਲਕੁਲ
ਇਹਨਾਂ ਲੋਕਾਂ ਨੇ ਉਹਨਾਂ ਜਦੋਂ ਵਿਰੋਧ ਨਹੀਂ ਕੀਤਾ ਜਦੋਂ ਮੈਡ ਸੰਧੂ ਵਰਗਿਆਂ ਨੂੰ ਸਾਡੇ ਕਾਲਜਾਂ ਦੇ ਵਿੱਚ ਚੀਫ ਗੈਸਟ ਬਣਾ ਕੇ ਬੁਲਾਇਆ ਜਾ ਰਿਹਾ ਸੀਗਾ।
ਬਿਲਕੁਲ।
ਕਿਹਾ ਜਾ ਰਿਹਾ ਸੀ ਇਹ ਕਿ ਸਾਡੇ ਹੁਣ ਮੈਡ ਸੰਧੂ ਵਰਗੇ ਆਈਡਲ ਹੋਣਗੇ। ਉਹ ਪੜ੍ਹੇ ਲਿਖੇ ਨੌਜਵਾਨ ਨੇ ਯਾਰ, ਉਹ ਪੜ੍ਹੇ ਲਿਖਿਆਂ ਨੂੰ ਇੱਕ ਐਸਾ ਬੰਦਾ ਜਿਸ ਦੀ ਕੋਈ ਸਮਾਜ ਨੂੰ ਦੇਣ ਨਹੀਂ, ਉਹ ਕੀ ਸੇਧ ਦਊਗਾ? ਇਹ ਸਾਡੇ ਸਟੂਡੈਂਟ, ਸਾਡੇ ਵਿਦਿਆਰਥੀ, ਸਾਡੇ ਯੂਨੀਵਰਸਿਟੀ ਦੇ ਸਾਰੇ ਸੰਘਰਸ਼ੀ ਨੌਜਵਾਨ ਇਹੀ ਲੜਾਈ ਲੜ ਰਹੇ ਨੇ। ਉਹ ਇਹੀ ਦੱਸ ਰਹੇ ਨੇ ਕਿ ਜੇਕਰ ਸਾਡੀ ਇਸ ਵਿਰਾਸਤ ਦੇ ਉੱਪਰ ਕਿਸੇ ਨੇ ਸਾਡੇ ਹੱਕਾਂ ਦੇ ਉੱਪਰ ਡਾਕਾ ਮਾਰ ਲਿਆ ਤਾਂ ਮੈਡ ਸੰਧੂ ਵਰਗੇ ਸਾਡੇ ਚੀਫ ਗੈਸਟ ਹੋਏ ਕਰਨਗੇ, ਜਿਹੜੇ ਸਾਹਮਣੇ ਖੜ ਕੇ ਤੁਹਾਨੂੰ ਜਿਹੜਾ ਗਿਆਨ ਦੇ ਕਰਨਗੇ, ਜਿਹੜੇ ਆਪ ਕਦੇ ਸ਼ਾਇਦ ਸਕੂਲੀ ਪੜ੍ਹਾਈ ਵੀ ਨਹੀਂ ਜਿਨ੍ਹਾਂ ਨੇ ਪੂਰੀ ਕੀਤੀ ਹੋਣੀ।
ਬਿਲਕੁਲ।
ਸਾਡੇ ਵਿਦਿਆਰਥੀ ਉਹੀ ਦੱਸ ਰਹੇ ਨੇ। ਉਸ ਹਰਮਨ ਨੇ, ਉਸ ਸਾਡੀ ਛੋਟੀ ਭੈਣ ਨੇ, ਉਹਨੇ ਕੀ ਕਿਹਾ? ਬਾਂਹ ਛੱਡ ਮੇਰੀ, ਨਹੀਂ ਆਪਣਾ ਹਿਸਾਬ ਲਾ ਲਈ।
ਬਿਲਕੁਲ
ਬਾਈ ਅੱਜ ਤੋਂ 5 7 10 ਸਾਲ ਪਹਿਲਾਂ ਵਗ ਜਿਓ, ਜਦੋਂ ਤੁਸੀਂ ਦੇਖਦੇ ਹੋ ਕਿ ਜਦੋਂ ਉਹ 10 ਸਾਲ ਪਹਿਲਾਂ ਕੋਈ ਸਟੂਡੈਂਟ ਪੁਲਿਸ ਮੁਲਾਜ਼ਮ ਨੂੰ ਦੇਖਦਾ ਸੀ ਤਾਂ ਆਪਣਾ ਰਾਹ ਬਦਲ ਲੈਂਦਾ ਸੀ। ਅੱਜ ਸਾਡੇ ਨੌਜਵਾਨਾਂ ਦੇ ਵਿੱਚ ਇਹ ਦਮ ਆ ਕਿ ਅਸੀਂ ਪੁਲਿਸ ਮੁਲਾਜ਼ਮ ਨੂੰ, ਵਰਦੀਧਾਰੀ ਮੁਲਾਜ਼ਮ ਦੇ ਨਾਲ ਆਪਣੇ ਹੱਕ ਦੇ ਲਈ ਲੜ ਸਕਦੇ ਹਾਂ, ਹੱਕ ਦੇ ਲਈ ਲੜਨਾ ਚਾਹੁੰਦੇ।
ਬਿਲਕੁਲ।
ਉਹ ਲੜਕੀ, ਉਹ ਸਾਡੀ ਛੋਟੀ ਭੈਣ ਇਸ ਯੂਨੀਵਰਸਿਟੀ ਦੀ ਸਟੂਡੈਂਟ ਆ, ਉਸਦੇ ਕੋਲ ਆਈਡੀ ਕਾਰਡ ਸੀ, ਉਸ ਦੀ ਉੱਥੇ ਐਡਮਿਸ਼ਨ ਆ, ਉਹ ਕੋਈ ਅਵਾਰਾਗਰਦੀ ਕਰਦੀ ਉਸ ਯੂਨੀਵਰਸਿਟੀ 'ਚ ਨਹੀਂ ਸੀ ਫਿਰਦੀ।
ਹੂੰ
ਹੋ ਸਕਦਾ ਉਹਨਾਂ ਭੇਡਾਂ ਨੂੰ ਮੈਂ ਪੁੱਛਦਾ ਜਿਹੜੇ ਉਸ ਦਾ ਜਿਹੜੇ ਨੇ ਵਿਰੋਧ ਕਰਦੇ ਸੀ, ਉਹ ਹੋ ਸਕਦਾ ਉਸ ਭੈਣ ਦੇ 80-85% ਨੰਬਰ ਆਉਂਦੇ ਹੋਣ ਆਪਣੇ ਕੋਰਸ ਦੇ ਵਿੱਚੋਂ।
Troll ਜੀ।
ਹੋ ਸਕਦਾ ਉਹ ਪੜ੍ਹਨ ਨੂੰ ਇੰਨੀ ਹੁਸ਼ਿਆਰ ਹੋਵੇ ਕਿ ਉਹ ਆਪਣੀਆਂ ਕਲਾਸਿਸ ਮਿਸ ਨਾ ਕਰਨਾ ਚਾਹੁੰਦੀ ਹੋਵੇ, ਉਸ ਨੂੰ ਪੜ੍ਹਾਈ ਦਾ ਇੱਕ ਜਨੂਨ ਹੋਵੇ।
ਹੂੰ
ਜਨੂਨੀ ਹੁੰਦੇ ਨੇ ਨਾ ਕਈ ਸਟੂਡੈਂਟ, ਹੋ ਸਕਦਾ ਉਹ ਜਨੂਨੀ ਹੋਵੇ, ਉਸ ਦਾ ਤੁਸੀਂ ਵਿਰੋਧ ਕਰ ਰਹੇ ਹੋ।
ਬਿਲਕੁਲ ਸਰ। ਹੂੰ
ਤੁਸੀਂ ਨੇ ਕਦੇ ਕਿਸੇ ਲੀਡਰ ਨੂੰ ਸਵਾਲ ਕੀਤਾ ਕਿ ਤੁਸੀਂ ਜੀ 5 ਸਾਲ ਪਹਿਲਾਂ ਇਹ ਚੀਜ਼ਾਂ ਸਾਡੇ ਨਾਲ ਵਾਅਦਾ ਕੀਤੇ ਸੀਗੇ? ਤੁਸੀਂ ਨੇ ਕਦੇ ਨਸ਼ੇ ਦੇ ਉੱਪਰ ਕਿਸੇ ਨੂੰ Troll ਕੀਤਾ? ਤੁਹਾਡੇ ਲੱਤਾਂ 'ਚ ਜ਼ੋਰ ਹੈ ਕਿ ਆ ਫਲਾਣਾ ਬੰਦਾ ਜੀ ਮੇਰੇ ਮੁਹੱਲੇ ਦੇ ਵਿੱਚ, ਮੇਰੇ ਪਿੰਡ ਦੇ ਵਿੱਚ, ਮੇਰੇ ਸ਼ਹਿਰ ਦੇ ਵਿੱਚ ਨਸ਼ਾ ਵੇਚਦਾ, ਚੱਕੋ ਇਹਨੂੰ? ਉੱਥੇ ਤੁਹਾਡੀਆਂ ਲੱਤਾਂ ਨਹੀਂ ਭਾਰ ਝੱਲਦੀਆਂ।
ਹੂੰ
ਜੇ ਇੱਕ ਸਟੂਡੈਂਟ ਨੇ ਪੰਜਾਬੀ ਦੇ ਵਿੱਚ ਸਿੱਧਾ ਕਹਤਾ ਬਾਂਹ ਛੱਡ ਮੇਰੀ ਨਹੀਂ ਹਿਸਾਬ ਲਾ ਲਈ, ਉਹਨੂੰ ਤੁਸੀਂ Troll ਕਰ ਰਹੇ ਹੋ। 18-19 ਸਾਲ ਦੀ ਇੱਕ ਬੱਚੀ ਨੂੰ, ਮੈਂ ਬੱਚੀ ਉਹ ਕਹੂੰਗਾ, ਬਹੁਤ ਛੋਟੀ ਹੈ।
ਹੂੰ ਬਾਈ, ਕੀ ਸਾਡਾ ਵਿਦਿਆਰਥੀ ਜਾਂ ਫਿਰ ਯੂਥ ਲੀਡਰ ਬਾਰੇ ਨਹੀਂ ਬਣ ਸਕਦਾ?
ਬਾਈ, ਇਹੀ ਗੱਲ ਸਮਝਣੀ ਪਊਗੀ ਨਾ, ਕਿਉਂਕਿ ਉਸ ਭੈਣ ਨੇ ਉਸ ਤੋਂ ਬਾਅਦ ਇੱਕ ਇੰਟਰਵਿਊ ਕੀਤੀ ਜਿੱਥੇ ਕਿਹਾ ਕਿ ਮੈਂ ਇੱਥੋਂ Troll ਉਹਦੀ ਸ਼ੁਰੂ ਹੋਈ ਕਿ ਮੈਂ ਐਮਐਲਏ ਐਮਪੀ ਬਣਨਾ ਚਾਹੁੰਦੇ ਆ।
ਇੱਥੋਂ Troll ਸ਼ੁਰੂ ਹੋਈ ਹੈ, ਮਤਲਬ।
ਜੇ ਬਾਈ ਜਿਹੜੇ ਉਸ ਨੂੰ ਵਿਰੋਧ ਕਰਦੇ ਨੇ, ਜੇ ਮਿੱਤਰੋ ਤੁਸੀਂ ਉਸ ਭੈਣ ਦਾ ਸਿਰਫ ਇਸ ਕਰਕੇ ਵਿਰੋਧ ਕਰ ਰਹੇ ਹੋ ਕਿ ਉਹ ਐਮਐਲਏ ਐਮਪੀ ਬਣਨਾ ਚਾਹੁੰਦੀ ਆ, ਤਾਂ ਮਾਫ ਕਰਨਾ, ਜਿਹੜੇ ਲੀਡਰਾਂ ਨੇ ਸਾਨੂੰ ਕੁੱਟਿਆ, ਜਿਨ੍ਹਾਂ ਨੇ ਲੁੱਟਿਆ, ਜਿਨ੍ਹਾਂ ਨੇ ਸਾਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ, ਜਿਨ੍ਹਾਂ ਨੇ ਸਾਡੇ ਮੁਕਾਬਲੇ ਬਣਾਏ, ਤਾਂ ਤੁਹਾਨੂੰ ਉਹਨਾਂ ਲੋਕਾਂ ਨੂੰ, ਉਹਨਾਂ ਲੀਡਰਾਂ ਨੂੰ ਸਵਾਲ ਕਰਨ ਦਾ ਕੋਈ ਹੱਕ ਨਹੀਂ।
ਬਿਲਕੁਲ।
ਕਿਉਂਕਿ ਰਾਜਨੀਤੀ ਅਸੀਂ ਬਦਲਣਾ ਚਾਹੁੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਰਾਜਨੀਤੀ ਬਦਲਣੀ ਚਾਹੀਦੀ ਆ, ਪੰਜਾਬ ਦੀ ਰਾਜਨੀਤੀ ਬਦਲਣੀ ਚਾਹੀਦੀ ਆ, ਦੇਸ਼ ਦੀ ਰਾਜਨੀਤੀ ਬਦਲਣੀ ਚਾਹੀਦੀ ਆ। ਜਦੋਂ ਸਾਡਾ ਪੜ੍ਹਿਆ ਲਿਖਿਆ ਯੂਥ, ਸਾਡਾ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਪੜ੍ਹਦਾ ਯੂਥ ਜਦੋਂ active main stream active politics ਦੇ ਵਿੱਚ ਆਉਣਾ ਚਾਹੁੰਦਾ, ਉੱਥੇ ਦੀ ਗੱਲ ਕਰਦਾ, ਤੁਸੀਂ ਉਸ ਨਾਲ ਮਨੋਬਲ ਤਾਂ ਕੀ ਵਧਾਉਣਾ, ਉਸ ਨੂੰ ਗਾਈਡ ਤਾਂ ਕੀ ਕਰਨਾ, ਤੁਸੀਂ ਉਸ ਦੀ ਟਰੋਲਿੰਗ ਸ਼ੁਰੂ ਕਰ ਦਿੰਦੇ ਹੋ ਬਾਈ।
ਕੋਈ ਜੀ
ਫਿਰ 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 ਖੜਾ ਲਿਓ ਵੋਟਾਂ ਦੇ ਵਿੱਚ ਜਿਹੜੇ ਗੂਠਾ ਛਾਪ। ਸਾਡੇ ਤਾਂ ਪੰਜਾਬ ਦਾ ਇਤਿਹਾਸ ਰਿਹਾ, ਗੂਠਾ ਛਾਪ ਬੰਦੇ ਸਾਡੇ ਸਿੱਖਿਆ ਮੰਤਰੀ ਰਹੇ ਨੇ।
ਬਿਲਕੁਲ।
ਵੱਡਾ ਇਤਿਹਾਸ ਰਿਹਾ ਸਾਡਾ ਤਾਂ, ਗੂਠਾ ਛਾਪ ਬੰਦੇ ਸਾਡੇ ਸਿੱਖਿਆ ਮੰਤਰੀ ਰਹੇ ਨੇ।
ਬਿਲਕੁਲ।
ਸਾਨੂੰ ਤੁਸੀਂ ਪੜ੍ਹਾਈਆਂ ਪੁੱਛਦੇ ਹੋ। ਜੇ ਸਾਡਾ ਪੜ੍ਹਿਆ ਲਿਖਿਆ ਨੌਜਵਾਨ ਕੋਈ ਸੁਪਨਾ ਦੇਖ ਰਿਹਾ ਕਿ ਹਾਂ ਮੈਂ ਐਕਟਿਵ ਪੋਲਿਟਿਕਸ ਦੇ ਵਿੱਚ ਆਉਣਾ, ਉਸ ਨੂੰ ਤੁਸੀਂ ਐਸੀ ਭੱਦੀ ਸ਼ਬਦਾਵਲੀ ਵਰਤਦੇ ਹੋ। ਮਿੱਤਰੋ ਵਰਤ ਲਓ, ਮੈਂ ਉਸ ਤੋਂ ਵੀ ਨਹੀਂ ਕਹਿ ਰਿਹਾ, ਵਰਤ ਲਓ, ਪਰ ਜਿਹੜੀ ਸ਼ਬਦਾਵਲੀ ਤੁਸੀਂ ਉਸ ਛੋਟੀ ਭੈਣ ਦੇ ਲਈ ਵਰਤਦੇ ਹੋ, ਇੱਕ ਵਾਰੀ ਆਪਣੇ ਘਰ ਦੇ ਵਿੱਚ ਆਪਣੀ ਮਾਤਾ, ਆਪਣੀ ਭੈਣ, ਆਪਣੀ ਵਾਈਫ ਜਾਂ ਆਪਣੀ ਬੇਟੀ ਦੇ ਸਾਹਮਣੇ ਉਹ ਸ਼ਬਦ ਅਪਰੂਵ ਕਰਾ ਲਿਓ ਕਿ ਮੈਂ ਇੱਕ ਭੈਣ ਨੂੰ, ਇੱਕ ਲੜਕੀ ਨੂੰ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਇਹ ਸ਼ਬਦ ਵਰਤ ਰਿਹਾ, ਕਿਉਂਕਿ ਉਹਨੇ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਆਉਣ ਦੀ ਗੱਲ ਕੀਤੀ ਸੀ, ਉਹਨੇ ਐਮਪੀ ਬਣਨ ਦੀ ਗੱਲ ਕੀਤੀ ਸੀ, ਉਹਨੇ ਐਮਐਲਏ ਬਣਨ ਦੀ ਗੱਲ ਕੀਤੀ ਸੀ। ਇਹੀ ਕਸੂਰ ਆ ਹਰਮਨ ਦਾ ਕਿ ਉਸਨੇ ਐਮਐਲਏ ਬਣਨ ਦੀ ਗੱਲ ਕੀਤੀ।
ਬਿਲਕੁਲ
ਫਿਰ ਖਾਈ ਜਾਓ ਛਿੱਤਰ, ਜੇ ਹਰਮਨ ਵਰਗੀਆਂ ਕੁੜੀਆਂ ਦੇ ਤੁਸੀਂ ਨੇ ਉਹ ਕਰਨਾ, ਤੁਸੀਂ ਉਸ ਨੂੰ ਵਿਰੋਧ ਕਰਨਾ, ਖਾਓ ਛਿੱਤਰ ਇਹਨਾਂ ਤੋਂ।
ਬਿਲਕੁਲ। ਬਾਈ, ਲੀਡਰ ਸ਼ਬਦ ਤੋਂ ਐਮਪੀ, ਐਮਐਲਏ, ਇਹਨਾਂ ਸ਼ਬਦਾਂ ਤੋਂ ਲੋਕਾਂ ਨੂੰ ਇੰਨੀ ਪ੍ਰੋਬਲਮ ਕਿਉਂ ਆ? ਕਿਉਂਕਿ ਜੇਕਰ ਗੱਲ ਕੀਤੀ ਜਾਵੇ ਨਾ, ਕੋਈ ਵਕਤ ਸੀਗਾ ਮਾਈ ਭਾਗੋ ਦੀ ਵਾਰਸ ਦੱਸਿਆ ਜਾ ਰਿਹਾ ਸੀਗਾ ਹਰਮਨ ਨੂੰ, ਪਰ ਹੁਣ ਕੋਈ ਵਕਤ ਆਇਆ ਕਿ ਉਸ ਨੂੰ ਸਭ ਤੋਂ ਜ਼ਿਆਦਾ ਜਲੂਸ ਉਹਦਾ ਸੋਸ਼ਲ ਮੀਡੀਆ ਤੋਂ ਵੱਧ ਕੱਢਿਆ ਜਾ ਰਿਹਾ।
ਬਾਈ ਮਾਈ ਭਾਗੋ ਦੀ ਵਾਰਸ ਕਹਿਣ ਕਰਕੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਸਾਡੇ ਬਜ਼ੁਰਗ ਆਗੂ ਨੇ, ਬਜ਼ੁਰਗ ਨੇ, ਉਹਨਾਂ ਦੇ ਵੱਲੋਂ ਮਾਈ ਭਾਗੋ ਅਵਾਰਡ ਜਿਹੜਾ ਉਹ ਸਾਡੀ ਛੋਟੀ ਭੈਣ ਨੂੰ ਦਿੱਤਾ ਗਿਆ ਹੈ ਨਾ। ਉਸ ਤੋਂ ਬਾਅਦ ਮਾਈ ਭਾਗੋ ਦੇ ਨਾਂ ਨੂੰ ਲੈ ਕੇ ਵੀ ਇਸ ਭੈਣ ਨੂੰ Troll ਕੀਤਾ ਜਾ ਰਿਹਾ, ਤਾਂ ਸ਼ਾਇਦ ਇਸ ਭੈਣ ਨੂੰ Troll ਕਰਨ ਵਾਲਿਆਂ ਨੇ ਸ਼ਾਇਦ ਮਾਤਾ ਭਾਗ ਕੌਰ ਜੀ ਜਾਂ ਜਿਨ੍ਹਾਂ ਨੂੰ ਮਾਈ ਭਾਗੋ ਕਹਿੰਦੇ ਆ, ਉਹਨਾਂ ਦਾ ਵਡਮੁੱਲਾ ਇਤਿਹਾਸ ਨਹੀਂ ਪੜ੍ਹਿਆ।
ਦੱਸੋ।
ਸਾਡੇ ਉਹ ਯੋਧੇ ਸਾਨੂੰ ਆਪਣੇ ਹੱਕਾਂ ਦੇ ਲਈ ਲੜਨਾ ਸਿਖਾ ਕੇ ਗਏ ਨੇ।
ਸਾਡੇ ਉਹ ਸੂਰਮੇ ਸਾਨੂੰ ਸਾਡੇ ਹੱਕਾਂ ਦੇ ਲਈ ਸਾਹਮਣੇ ਵਾਲੇ ਦੇ ਨਾਲ ਗਲਤ ਨੂੰ ਗਲਤ ਕਹਿਣਾ, ਸਹੀ ਨੂੰ ਸਹੀ ਕਹਿਣਾ ਸਿਖਾ ਕੇ ਗਏ ਨੇ। ਉਹਨਾਂ ਦੇ ਨਾਮ ਤੇ ਜੇ ਇੱਕ ਭੈਣ ਨੂੰ ਆਪਣੇ ਹੱਕ ਦੇ ਲਈ ਲੜਦੀ, ਵਰਦੀ ਧਾਰੀਆਂ ਦੇ ਨਾਲ ਲੜਦੀ ਇੱਕ ਭੈਣ ਨੂੰ ਜੇ ਮਾਨ ਸਾਹਿਬ ਨੇ ਅਵਾਰਡ ਦਿੱਤਾ ਤਾਂ ਕਿੱਡੀ ਕੁ ਪਰਲੋ ਆ ਗਈ। ਉਹਦੇ ਨਾਲੋਂ ਤਾਂ ਉੱਥੀ ਗੱਲ ਆ ਗਈ ਜਦੋਂ ਮੈਂ ਮੈਡ ਸੰਧੂ ਵਰਗਿਆਂ ਨੂੰ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਪਰ ਜਿਹੜਾ ਸਨਮਾਨਿਤ ਕੀਤਾ ਜਾਂਦਾ, ਉਹਦੇ ਨਾਲੋਂ ਤਾਂ ਇਹ ਭੈਣ ਚੰਗੀ ਹੋਆ, ਉਹਦੇ ਨਾਲੋਂ ਤਾਂ ਚੰਗਾ ਹੀ ਅਵਾਰਡ ਇਸ ਭੈਣ ਨੂੰ ਦਿੱਤਾ।
ਬਿਲਕੁਲ। ਬਿਲਕੁਲ। ਹੂੰ।
ਉਹ ਯਾਰ ਜੇ ਤੁਸੀਂ ਉਸ ਨੂੰ ਐਪਰੀਸ਼ੀਏਟ ਨਹੀਂ ਕਰ ਸਕਦੇ ਤਾਂ ਫਿੱਟ ਲਾਹਨਤ ਤੁਹਾਡੇ ਤੇ ਜਿਹੜਾ ਯਾਰ ਤੁਸੀਂ ਉਸ ਨੂੰ Troll ਕਰ ਰਹੇ ਹੋ। ਯਾਰ ਮਾਫ ਕਰਨਾ, ਅੱਜ ਮੇਰੇ ਸ਼ਬਦ ਜਿਹੜੇ ਨੇ ਇੱਧਰ ਹੋ ਰਹੇ ਨੇ। ਯਾਰ ਕਰੀਏ ਕੀ? ਤੁਹਾਡੇ ਘਰ ਦੇ ਵਿੱਚ ਤੁਹਾਡੀਆਂ ਭੈਣਾਂ ਨਹੀਂ, ਤੁਹਾਡੀਆਂ ਧੀਆਂ ਨਹੀਂ, ਤੁਹਾਡੀਆਂ ਭਤੀਜੀਆਂ ਨਹੀਂ, ਜਿਹੜਾ ਤੁਸੀਂ ਉਸ ਭੈਣ ਨੂੰ ਇੰਨਾ Troll ਕਰ ਰਹੇ ਹੋ?
ਬਿਲਕੁਲ।
ਕੀ ਬੀਤਦੀ ਹੋਏਗੀ ਯਾਰ ਉਸ ਭੈਣ ਦੇ? ਕੀ ਇਸ ਟਰੋਲਿੰਗ ਨੂੰ ਦੇਖ ਕੇ ਕੋਈ ਹੋਰ ਭੈਣ ਜਿਹੜੀ ਆ, ਹੋਰ ਬੱਚੀ ਜਿਹੜੀ ਆ ਆਪਣੇ ਹੱਕਾਂ ਦੇ ਲਈ ਲੜੇਗੀ? ਕੀ ਮਾਪੇ ਆਪਣੀਆਂ ਬੱਚੀਆਂ ਨੂੰ, ਆਪਣੀਆਂ ਬੇਟੀਆਂ ਨੂੰ ਕਿਸੇ ਸਟੂਡੈਂਟਾਂ ਦੇ ਹੱਕ ਦੇ ਲਈ ਜਾਂ ਪੰਜਾਬ ਦੇ ਹੱਕ ਦੇ ਲਈ ਸਾਹਮਣੇ ਹੋ ਕੇ ਸੰਘਰਸ਼ ਕਰਨ ਦੀ ਇਜਾਜ਼ਤ ਦੇਣਗੇ? ਕਹਿਣਗੇ ਬਾਈ ਜੀ ਇਹ ਲੋਕ ਤਾਂ ਸ਼ਬਦਾਂ ਦੀ ਮਰਿਆਦਾ ਭੁੱਲ ਜਾਂਦੇ ਨੇ, ਬੇਟਾ ਰਹਿਣ ਦੇ।
ਹੂੰ।
ਜਿਸ ਤਰ੍ਹਾਂ ਦੀਆਂ ਗਾਲਾਂ ਉਸ ਭੈਣ ਨੂੰ, ਜਿਸ ਤਰ੍ਹਾਂ ਦੇ ਸ਼ਬਦ ਜਿਹੜੇ ਨੇ ਉਸ ਭੈਣ ਨੂੰ ਵਰਤੇ ਜਾ ਰਹੇ ਨੇ।
ਬਿਲਕੁਲ। ਹੂੰ। ਇੱਕ ਅਵਾਰਡ ਨੂੰ ਲੈ ਕੇ ਵੀ ਬਹੁਤ ਹੁਣ ਸੋਸ਼ਲ ਮੀਡੀਆ ਤੇ ਗੱਲ ਚੱਲ ਰਹੀ ਹੈ। ਲੋਕ ਕਹਿ ਰਹੇ ਨੇ ਇੱਕ ਲਫ਼ਜ਼ ਕਹਿਣ ਤੋਂ ਬਾਅਦ ਹਰਮਨ ਸਿੱਧੂ ਚਰਚਾ ਦਾ ਵਿਸ਼ਾ ਬਣਦੀ ਆ, ਉਹਨੂੰ ਅਵਾਰਡ ਦਿੱਤਾ ਜਾਂਦਾ ਆ, ਪਰ ਦੂਜੇ ਪਾਸੇ ਕੁਲਵਿੰਦਰ ਕੌਰ ਜਿਹਨੇ ਐਮਪੀ ਕੰਗਨਾ ਰਣੌਤ ਦਾ ਥੱਪੜ ਮਾਰਿਆ ਸੀਗਾ, ਉਹਦੇ ਪਿੱਛੇ ਪੰਜਾਬ ਨੇ ਕੀ ਸਟੈਂਡ ਲਿਆ, ਲੋਕ ਕਹਿ ਰਹੇ ਨੇ ਇਸ ਵਿਸ਼ੇ ਦੇ ਵਿੱਚ।
ਮੈਂ ਦੱਸਦਾ ਆਏ ਨੇ ਹੁਣ ਇਹ ਮੇਰੇ ਪੈਰ ਦੇ ਥੱਲੇ ਫੇਰ ਆਉਣਗੇ ਜਿਹੜੀਆਂ ਭੇਡਾਂ ਬੱਕਰੀਆਂ ਮੈਂ ਮੈਂ ਕਰਦੀਆਂ ਫਿਰਦੀਆਂ ਨੇ।
ਜੀ। ਜੀ।
ਉਸ ਭੈਣ ਨੂੰ ਅਵਾਰਡ ਦਿੱਤਾ, ਉਸ ਭੈਣ ਨੂੰ ਤੁਸੀਂ ਨੇ ਇਨਾਮ ਦਿੱਤਾ ਕਿ ਭਾਈ ਅਸੀਂ ਤਾਂ ਤੈਨੂੰ ਗਾਲਾਂ ਕੱਢਾਂਗੇ।
ਹੂੰ। ਜੀ।
ਭੈਣ ਕੁਲਵਿੰਦਰ ਉਹਨਾਂ ਨੇ ਆਪਣੀ ਵਰਦੀ ਦੀ ਪਰਵਾਹ ਨਹੀਂ ਕੀਤੀ, ਉਸ ਨੂੰ ਦਰਦ ਸੀ ਕਿ ਜੋ ਸ਼ਬਦ ਕੰਗਣਾ ਰਣੌਤ ਨੇ ਸਾਡੀਆਂ ਕਿਸਾਨ ਮਾਵਾਂ ਦੇ ਲਈ, ਸਾਡੇ ਬਜ਼ੁਰਗ ਕਿਸਾਨ ਸੰਘਰਸ਼ ਕਰਦੇ ਸਾਡੇ ਬਾਪੂਆਂ ਦੇ ਲਈ ਸ਼ਬਦ ਵਰਤੇ ਸੀ, ਮੈਂ ਆਪਣਾ ਗੁੱਸਾ ਕੱਢਣਾ। ਭੈਣ ਕੁਲਵਿੰਦਰ ਦਾ ਜਿਹੜਾ ਵਿਰੋਧ ਕਰਨ ਦਾ ਤਰੀਕਾ ਸੀ, ਭੈਣ ਨੇ ਉਸ ਦੇ ਥੱਪੜ ਮਾਰਿਆ।
ਹੂੰ। ਜੀ।
ਤੁਹਾਨੂੰ ਉਸ ਤੋਂ ਬਾਅਦ ਯਾਦ ਹੋਊਗਾ ਕਿ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਭੈਣ ਦੇ ਹੱਕ ਦੇ ਵਿੱਚ ਆਵਾਜ਼ ਚੱਕੀ, ਆਮ ਲੋਕਾਂ ਨੇ ਆਵਾਜ਼ ਚੱਕੀ ਕਿ ਭੈਣ ਨੂੰ ਜੇ ਹਵਾ ਵੀ ਕੋਈ ਗਲਤ ਲੱਗੀ ਤਾਂ ਦੇਖ ਲਿਓ, ਫਿਰ ਹਿਸਾਬ ਲਾ ਲਿਓ। ਤੁਹਾਨੂੰ ਯਾਦ ਹੋਊਗਾ ਉਸ ਸਮੇਂ ਕੋਈ ਜਿਹੜੀ ਆ ਬਾਈ ਇਲੈਕਸ਼ਨ ਹੋਣੀ ਸੀ, ਮੈਨੂੰ ਐਗਜ਼ੈਕਟ ਉਹ ਹਲਕਾ ਯਾਦ ਨਹੀਂ ਕਿ ਕਿਸ ਹਲਕੇ ਤੋਂ ਸੀ ਕੋਈ ਇਲੈਕਸ਼ਨ ਹੋਣੀ ਸੀ, ਤਾਂ ਇਹ ਵੀ ਆਵਾਜ਼ ਉੱਠੀ ਕਿ ਉਸ ਭੈਣ ਨੂੰ ਜਿਹੜਾ ਇਲੈਕਸ਼ਨ ਦੇ ਵਿੱਚ ਖੜਾ ਕੀਤਾ ਜਾਵੇ।
ਜੀ।
ਸਾਡੇ ਨੁਮਾਇੰਦੇ ਇਸ ਤਰ੍ਹਾਂ ਦੇ ਚਾਹੀਦੇ ਨੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਉੱਠੀਆਂ ਨੇ।
ਬਿਲਕੁਲ। ਹੂੰ।
ਉਹ ਭੈਣ ਮੀਡੀਆ ਦੇ ਸਾਹਮਣੇ ਨਹੀਂ ਆਈ ਕਿਉਂਕਿ ਬਈ ਸਰਕਾਰੀ ਵਰਦੀ ਆ ਉਹਦੇ ਕੋਲ, ਉਹਦੇ ਕੋਲ ਸਰਕਾਰ ਦੀ ਡਿਊਟੀ ਆ। ਸਰਕਾਰੀ ਅਫਸਰ, ਮੇਰੇ ਫਾਦਰ ਸਾਹਿਬ ਖੁਦ ਸਰਕਾਰੀ ਇੱਕ ਮੁਲਾਜ਼ਮ ਨੇ। ਸਰਕਾਰੀ ਮੁਲਾਜ਼ਮ ਦੀਆਂ ਬਹੁਤ ਮਜਬੂਰੀਆਂ ਹੁੰਦੀਆਂ ਨੇ, ਕੈਮਰੇ ਤੋਂ ਥੋੜਾ ਦੂਰ ਰਹਿ ਕੇ ਹੀ ਖੁਸ਼ ਹੁੰਦਾ, ਉਸਨੇ ਆਪਣੀ ਡਿਊਟੀ ਕਰਨੀ ਹੁੰਦੀ ਹੈ।
ਬਿਲਕੁਲ।
ਤਾਂ ਪਰਿਵਾਰ ਦੇ ਨਾਲ ਖੜੇ ਨੇ, ਉਹਨਾਂ ਦੇ ਭਰਾ ਦਾ ਕਹਿਣਾ, ਉਹਨਾਂ ਦੇ ਪਰਿਵਾਰ ਦਾ ਕਹਿਣਾ, ਹਾਂ ਲੋਕ ਆ ਕੇ ਖੜੇ ਨੇ।
ਜੀ। ਹੁਣ ਮੇਰਾ ਆਖਰੀ ਸਵਾਲ ਆ, ਹੁਣ ਵਿਦਵਾਨ ਵੀ ਕਈ ਇਸ ਤਰ੍ਹਾਂ ਦੇ ਕਹਿ ਰਹੇ ਨੇ ਕਿ ਕੁੜੀ ਨੂੰ ਹੁਣ ਪੜ੍ਹਨ ਦਿਓ ਭਾਈ, ਹੁਣ ਜ਼ਿਆਦਾ ਕੁੜੀ ਨੂੰ ਬਹੁਤਾ ਨਾ ਕਰੋ। ਹਰਮਨ ਨੂੰ ਕਹਿ ਰਹੇ ਨੇ ਕਿ ਬਹੁਤਾ ਨਾ ਕਰੋ ਕੁੜੀ ਨੂੰ, ਕਿਉਂਕਿ ਉਸਦਾ ਡਿਸਟਰਬ ਹੋ ਰਹੀ ਹੈ ਹੁਣ ਪੜ੍ਹਨ ਨੂੰ ਉਹ।
ਨਹੀਂ ਬਾਈ, ਬਿਲਕੁਲ ਦੇਖੋ, ਪੜ੍ਹਾਈ ਤਾਂ ਉਹ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਨ ਆਈ ਆ, ਪਰ ਜੇ ਹਰਮਨ ਜਾਂ ਹੋਰ ਜਿਹੜੇ ਨੌਜਵਾਨ ਇਸ ਤਰ੍ਹਾਂ ਦੀ ਗੱਲ ਨਾ ਕਰਦੇ, ਉਹ ਪੜ੍ਹਨਗੇ ਕਿੱਥੇ ਬਾਈ?
ਹੂੰ
ਜੇ ਯੂਨੀਵਰਸਿਟੀ ਉਹ ਚਲੇ ਗਏ, ਪੜ੍ਹਨਗੇ ਕਿੱਥੇ?
ਹੂੰ ਬਿਲਕੁਲ ਜੀ,
ਉਹ ਆਪਣੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ। ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਣਾ ਇੱਕ ਬਹੁਤ ਡਿਫਿਕਲਟ ਟਾਸਕ ਹੁੰਦਾ ਗਗਨ।
ਬਿਲਕੁਲ ਜੀ।
ਯੂਨੀਵਰਸਿਟੀ ਦੇ ਵਿੱਚ ਤੁਸੀਂ ਦਾਖਲਾ ਲੈ ਰਹੇ ਹੋ, ਉੱਥੇ ਹੁਸ਼ਿਆਰ ਬੱਚੇ ਨੂੰ ਹੀ ਦਾਖਲਾ ਮਿਲਦਾ।
ਹੂੰ
ਆਪਣੀ ਪੜ੍ਹਾਈ ਦੇ ਲਈ ਕਿਤੇ ਨਾ ਕਿਤੇ ਹਰਮਨ ਵੀ ਅਵੇਅਰ ਹੋਏਗੀ। ਤੁਹਾਨੂੰ ਕੀ ਲੱਗਦਾ ਜਿਹੜੀ ਕੁੜੀ ਐਡੇ ਪੁਲਿਸ ਮੁਲਾਜ਼ਮਾਂ ਦੇ ਨਾਲ ਭਿੜ ਸਕਦੇ ਆ, ਜਿਹੜੀ ਕੁੜੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਆ, ਚੰਗਾ ਕੋਰਸ ਕਰਦੀ ਹੋਏਗੀ, ਉਹ ਆਪਣੇ ਇਸ ਚੀਜ਼ ਦੇ ਲਈ ਅਵੇਅਰ ਨਹੀਂ ਹੋਏਗੀ ਆਪਣੀ ਪੜ੍ਹਾਈ ਦੇ ਲਈ ਜਾਂ ਆਪਣੇ ਫਿਊਚਰ ਦੇ ਲਈ ਉਹ ਕੁੜੀ ਅਵੇਅਰ ਨਹੀਂ ਹੋਏਗੀ? ਪਰ ਉਹ ਪੜ੍ਹੇਗੀ ਵੀ ਤਾਂ ਹੀ ਨਾ ਜੇ ਉਹ ਯੂਨੀਵਰਸਿਟੀ ਬਚੇਗੀ।
ਹੂੰ
ਜੇ ਉਹ ਯੂਨੀਵਰਸਿਟੀ ਨਾ ਬਚੀ, ਹਰਮਨ ਪੜ੍ਹੇਗੀ ਕਿੱਥੇ ਜਾਂ ਹੋਰ ਨੌਜਵਾਨ ਪੜ੍ਹਨਗੇ ਕਿੱਥੇ? ਇਹ ਵੀ ਦੇਖੋ ਨਾ, ਉਹ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਆ, ਉਸਨੇ ਫੀਸ ਦਿੱਤੀ ਹੋਏਗੀ। ਜੇ ਇੱਕ ਕੋਰਸ ਦੀ 50,000 ਫੀਸ ਆ, ਜੇ ਕੱਲ੍ਹ ਨੂੰ ਬਗਾਨਿਆਂ ਦੇ ਹੱਥਾਂ ਦੇ ਵਿੱਚ ਇਹ ਯੂਨੀਵਰਸਿਟੀ ਚਲੇਗੀ, ਉਸੇ ਕੋਰਸ ਦੀ 4 ਲੱਖ ਰੁਪਇਆ ਫੀਸ ਹੋਗੀ, ਕਿੱਥੋਂ ਦੇਗੀ ਹਰਮਨ?
ਹੂੰ
ਇਸੇ ਚੀਜ਼ ਦੀ ਲੜਾਈ ਹਰਮਨ ਵਰਗੀਆਂ ਸਾਡੀਆਂ ਭੈਣਾਂ ਜਾਂ ਸਾਡੇ ਭਰਾ ਉੱਥੇ ਜਿਹੜੇ ਲੜ ਰਹੇ ਨੇ, ਉੱਥੇ ਸਟੂਡੈਂਟ ਲੜ ਰਹੇ ਨੇ। Troll ਕਰੋ, Troll ਕਰੋ, ਕੋਈ ਗਲਤ ਕਰਦਾ, ਹਰਮਨ ਨੇ ਕੁਝ ਕੱਲ੍ਹ ਨੂੰ ਗਲਤ ਕਰੇਗੀ, ਹਰਮਨ ਨੂੰ ਸਵਾਲ ਤਕੜੇ ਹੋਣਗੇ, ਹਰਮਨ ਨੂੰ ਸਵਾਲ ਹੋਣਗੇ।
ਸੋਸ਼ਲ ਜੀ। ਹੂੰ ਬਿਲਕੁਲ।
Troll ਕਰੋ, ਪਰ ਸੱਭਿਅਕ ਤਰੀਕੇ ਦੇ ਨਾਲ ਕਰੋ ਕਿ ਤੁਹਾਡੇ ਘਰ 'ਚ ਵੀ ਧੀਆਂ ਭੈਣਾਂ ਹੈਗੀਆਂ ਨੇ।
ਬਾਈ, ਇੱਕ ਨਾ ਸੋਸ਼ਲ ਮੀਡੀਆ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਬਿਆਨ ਆਇਆ, ਉਹਨਾਂ ਨੇ ਕਿਹਾ ਜੇ ਹਰਮਨ ਨੇ ਜੋ ਕੀਤਾ ਪੈਸੇ ਬਹੁਤ ਵਧੀਆ ਕੀਤਾ, ਪਰ ਜੇ ਇੱਕ ਪਰਚਾ ਪੈ ਗਿਆ ਉਸ ਦੀ ਸਾਰੀ ਜ਼ਿੰਦਗੀ ਵੀ ਖਰਾਬ ਹੋ ਸਕਦੀ ਹੈ ਬਾਈ।
ਬਾਈ ਦੇਖੋ, ਤੁਸੀਂ ਜਦੋਂ ਕਿਸੇ ਨੂੰ ਮਜਬੂਰ ਕਰੋਗੇ, ਜਦੋਂ ਉਸ ਭੈਣ ਦੇ ਕੋਲ ਆਈਡੀ ਕਾਰਡ ਸੀਗਾ ਉੱਥੇ ਦਾ ਯੂਨੀਵਰਸਿਟੀ ਦਾ, ਉਸ ਦੀ ਐਡਮਿਸ਼ਨ ਸੀ, ਹੋਸ ਆਪਾਂ ਨੇ ਤਾਂ ਉਹ ਵੀਡੀਓ ਦੇਖ ਲਈ ਕਿ ਬਾਂਹ ਛੱਡ ਮੇਰੀ ਨਹੀਂ, ਹੈਨਾ?
ਹੂੰ ਜੀ ਜੀ
ਉਸ ਤੋਂ ਪਹਿਲਾਂ ਕੀ ਪਤਾ ਕਿੰਨੀ ਬਹਿਸਬਾਜ਼ੀ ਉਹਨਾਂ ਮੁਲਾਜ਼ਮਾਂ ਦੇ ਨਾਲ ਇਸ ਦੀ ਹੋਏਗੀ।
ਜੀ ਬਿਲਕੁਲ।
ਜਦੋਂ ਇੱਕ ਫੈਸਲਾ ਉਸ ਸਮੇਂ ਹੋ ਚੁੱਕਿਆ ਸੀ ਕਿ ਆਈਡੀ ਕਾਰਡ ਦੇਖੇ ਬਿਨਾਂ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਏਗਾ, ਤਾਂ ਫਿਰ ਉਸ ਭੈਣ ਦੇ ਕੋਲ ਤਾਂ ਆਈਡੀ ਕਾਰਡ ਸੀ, ਤਾਂ ਫਿਰ ਮੁਲਾਜ਼ਮਾਂ ਨੇ ਉਸ ਨੂੰ ਕਿਉਂ ਰੋਕਿਆ?
ਹੂੰ
ਇਸ ਦਾ ਮਤਲਬ ਪਰਚਾ ਪਵਾਉਣ ਦੇ ਲਈ ਮਜਬੂਰ ਕਿਤੇ ਨਾ ਕਿਤੇ ਪ੍ਰਸ਼ਾਸਨ ਹੀ ਕਰ ਰਿਹਾ ਹਰਮਨ ਨੂੰ।
ਜੀ।
ਹੋਰ ਬੰਦਾ ਕੀ ਕਰੇਗਾ ਜਦੋਂ ਉਸ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਹੋਏਗਾ, ਸਾਹਮਣੇ ਉਸ ਨੂੰ ਦਿਖਦਾ ਹੋਏਗਾ ਕਿ ਮੇਰੇ ਨਾਲ ਧੱਕਾ ਹੋ ਰਿਹਾ, ਫਿਰ ਅਗਲਾ ਮਾਂ ਦੇ ਪੁੱਤੋ ਫਿਰ ਪਰਚਾ ਨਹੀਂ ਦੇਖਦਾ। ਹਾਂ, ਭੈਣ ਨੂੰ ਸੰਭਲ ਕੇ ਰਹਿਣਾ ਚਾਹੀਦਾ, ਉਸ ਨੂੰ ਸੰਭਲ ਕੇ ਰਹਿਣਾ ਚਾਹੀਦਾ, ਆਪਣੇ ਫਿਊਚਰ ਦੇ ਵੱਲ ਵੀ ਧਿਆਨ ਦੇਣੀ ਚਾਹੀਦੀ ਹੈ। ਪਰ ਇਸ ਗੱਲ ਦੀ ਖੁਸ਼ੀ ਆ ਯਾਰ, ਸਾਡੇ ਨੌਜਵਾਨ ਉੱਠ ਖੜੇ ਨੇ। ਅੱਜ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਤੁਸੀਂ ਲੋਕ ਖੜੇ ਹੋ, ਉਸ ਗੱਲ ਨੂੰ ਮੈਂ ਐਪਰੀਸ਼ੀਏਟ ਕਰਦਾ।
ਜੀ ਬਿਲਕੁਲ।
ਹੌਲੀ ਹੌਲੀ ਉਮੀਦ ਹੈ ਜਿਹੜੀਆਂ ਭੇਡਾਂ Troll ਕਰ ਰਹੀਆਂ ਨੇ, ਭੇਡਾਂ ਬੱਕਰੀਆਂ ਜਿਹੜੀਆਂ Troll ਕਰ ਰਹੀਆਂ ਨੇ, ਉਹ ਇਸ ਭੈਣ ਤੋਂ ਹੀ ਸਿੱਖਿਆ ਲੈ ਕੇ ਸਾਡੇ ਪੰਜਾਬ ਦੇ ਰਖਵਾਲੇ ਕਹਾਉਂਦੇ ਸਾਡੇ ਲੀਡਰਾਂ ਨੂੰ ਸਵਾਲ ਕਰ ਲੈਣਗੀਆਂ।
ਬਿਲਕੁਲ।
ਜਿਸ ਦਿਨ ਅਸੀਂ ਸਾਰੇ ਲੋਕ ਇਹਨਾਂ ਲੀਡਰਾਂ ਨੂੰ ਗਲਤ ਹੁੰਦੇ ਚੀਜ਼ਾਂ ਦੇ ਖਿਲਾਫ ਜਾ ਕੇ ਸਵਾਲ ਲਾਗੇ ਨਾ ਕਰਨ, ਬਾਈ ਪੰਜਾਬ ਦੁਬਾਰੋਂ ਪੰਜਾਬ ਬਣ ਜਾਏਗਾ। ਸਾਡੀ ਯੂਨੀਵਰਸਿਟੀ ਤਾਂ ਲਿਜਾਣਾ ਦੂਰ ਦੀ ਗੱਲ, ਯੂਨੀਵਰਸਿਟੀ ਦੀ ਮਿੱਟੀ ਦਾ ਇੱਕ ਤਿਣਕਾ ਵੀ ਨਹੀਂ ਲਿਜਾਣ ਦਿੰਦੇ ਹੈਗੇ ਫਿਰ ਜੇ ਅਸੀਂ ਗਲਤ ਦੇ ਖਿਲਾਫ ਖੜਨ ਲੱਗ ਗਏ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਬਾਈ।